ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਵੀ ਸਿੱਖਾਂ ਦਾ ਨਵਾਂ ਸਾਲ ਜਿਹੜਾ ਹੈ ਉਹ ਇੱਕ ਜਨਵਰੀ ਹੋਵੇ ਜਾਂ ਫਿਰ ਜੋ ਇਸ ਭਾਰਤ ਦੇਸ਼ ਦੇ ਅੰਦਰ ਜਿਸ ਤਰ੍ਹਾਂ ਦਾ ਸਾਡਾ ਕਲਚਰ ਹੈ ਜਾਂ ਪੁਰਾਤਨ ਰਹੁ ਰੀਤਾਂ ਅਨੁਸਾਰ, ਕਿਉਂਕਿ ਭਾਰਤ ਦੇਸ਼ ਬਹੁਤ ਬਹੁਤ ਪੁਰਾਣਾ ਦੇਸ਼ ਹੈ। ਜਦੋਂ ਤੋਂ ਲੈ ਕੇ ਅੰਗਰੇਜ਼ਾਂ ਨੇ ਇਸ ਧਰਤੀ 'ਤੇ ਰਾਜ ਕੀਤਾ, ਉਹਨਾਂ ਅੰਗਰੇਜ਼ਾਂ ਨੇ ਆਪਣੇ ਕੁਝ ਨਿਸ਼ਾਨ ਇਸ ਧਰਤੀ 'ਤੇ ਛੱਡ ਦਿੱਤੇ, ਜਿਨ੍ਹਾਂ ਵਿੱਚੋਂ ਆਹ ਜਿਹੜਾ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਜਿਹੜੇ ਮਹੀਨੇ ਨੇ ਨਾ, ਇਹ ਵੀ ਉਹਨਾਂ ਨੇ ਸਾਡੇ ਗਲ ਵਿੱਚ ਪਾ ਦਿੱਤੇ। ਕੁਝ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਨੂੰ ਅਸੀਂ ਅੱਜ ਤੱਕ ਆਪਣੇ ਤੋਂ ਦੂਰ ਨਹੀਂ ਕਰ ਸਕੇ, ਉਹਨਾਂ ਵਿੱਚੋਂ ਨਵਾਂ ਸਾਲ ਵੀ ਇੱਕ ਹੈ। ਜੇ ਅਸੀਂ ਹਿੰਦੂ ਧਾਰਮਿਕ ਗ੍ਰੰਥਾਂ ਦੀ ਗੱਲ ਕਰੀਏ, ਹਿੰਦੂ ਧਾਰਮਿਕ ਗ੍ਰੰਥਾਂ ਦੇ ਅੰਦਰ ਵੀ ਇੱਕ ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਿਆ ਜਾਂਦਾ। ਅਤੇ ਜੇ ਅਸੀਂ ਸਿੱਖ ਰਹਿਤ ਮਰਿਆਦਾ ਦੀ ਗੱਲ ਕਰੀਏ ਜਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰੀਏ, ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਜਿਹੜੀ ਹੈ ਉਹ ਇੱਕ ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਦੀ। ਕਿਉਂਕਿ ਪਹਿਲੀ ਗੱਲ ਜੇ ਆਪਾਂ ਹਿੰਦੂ ਧਾਰਮਿਕ ਗ੍ਰੰਥਾਂ ਦੀ ਗੱਲ ਕਰਦੇ ਹਾਂ, ਸਨਾਤਨ ਦੇ ਜਿੰਨੇ ਵੀ ਧਰਮ ਧਾਰਮਿਕ ਗ੍ਰੰਥ ਨੇ ਉਹਨਾਂ ਦੇ ਵਿੱਚ ਗੰਢ ਮੂਲ ਦੇਖਿਆ ਜਾਂਦਾ ਹੈ, ਉਹਦੇ ਵਿੱਚ ਥਿੱਤਾਂ ਦੇਖੀਆਂ ਜਾਂਦੀਆਂ ਨੇ। ਪੁਰਾਣੇ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਉਹਨਾਂ ਦੇ, ਉਹਦੇ ਵਿੱਚ ਵੀ ਇਹ ਜ਼ਿਕਰ ਮਿਲਦਾ ਹੈ ਕਿ ਨਵਾਂ ਸਾਲ ਜਿਹੜਾ ਹੈ ਉਹ ਚੇਤ ਹੈ, ਇੱਕ ਚੇਤ ਨੂੰ ਨਵਾਂ ਸਾਲ ਮਨਾਇਆ ਜਾਂਦਾ ਹੈ। ਇਹਦਾ ਮਤਲਬ ਇਹ ਹੋਇਆ ਵੀ ਭਾਰਤ ਦਾ ਜਿਹੜਾ ਜਿਤਨਾ ਵੀ ਸਟਰਕਚਰ ਹੈ ਜਾਂ ਜਿਤਨਾ ਵੀ ਕਲਚਰ ਹੈ ਜਾਂ ਜਿਤਨਾ ਵੀ ਲਿਟਰੇਚਰ ਹੈ, ਉਹ ਸਾਰਾ ਲਿਟਰੇਚਰ ਜਿਹੜਾ ਹੈ ਉਹ ਸਾਨੂੰ ਇੱਕ ਜਨਵਰੀ ਨਵਾਂ ਸਾਲ ਮਨਾਉਣ ਨੂੰ ਨਹੀਂ ਕਹਿੰਦਾ। ਪਰ ਫਿਰ ਵੀ ਜਿਹੜੇ ਭੋਲੇ ਭਾਲੇ ਨੇ ਉਹ ਵਿਚਾਰੇ ਉਹਨਾਂ ਅੰਗਰੇਜ਼ਾਂ ਦੀਆਂ ਰਹੁ ਰੀਤਾਂ ਨੂੰ ਫੋਲੋ ਕਰਦੇ ਹੋਏ ਜਾਂ ਮੰਨਦੇ ਹੋਏ ਇੱਕ ਜਨਵਰੀ ਨੂੰ ਹੀ happy new year ਮੰਨ ਕੇ ਬੈਠ ਜਾਂਦੇ ਨੇ। ਇਹ ਗੱਲ ਕਹਿਣੀ ਪੈਂਦੀ ਹੈ ਕਿ ਆਪਾਂ ਅੰਗਰੇਜ਼ਾਂ ਦੀ ਅੱਜ ਤੱਕ ਗੁਲਾਮੀ ਨੂੰ ਸਹੀ ਜਾ ਰਹੇ ਹਾਂ। ਕਹਿਣ ਤੋਂ ਭਾਵ ਕਿ ਜਦੋਂ ਆਪਾਂ ਇੱਕ ਜਨਵਰੀ ਨੂੰ ਨਵਾਂ ਸਾਲ ਕਹਿੰਦੇ ਹਾਂ ਨਾ, ਤਾਂ ਇਹਦਾ ਮਤਲਬ ਇਹ ਹੁੰਦਾ ਕਿਤੇ ਨਾ ਕਿਤੇ ਅਸੀਂ ਆਪਣੇ ਵਿਰਸੇ ਤੋਂ ਦੂਰ ਹੋਏ ਹੋਏ ਹਾਂ। ਇਹਦਾ ਮਤਲਬ ਸਾਨੂੰ ਆਪਣੇ ਵਿਰਸੇ ਦਾ ਨਹੀਂ ਪਤਾ। ਜਿਹੜੇ ਸਾਡੇ ਸਿੱਖ ਭਰਾ ਨੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਜਨਵਰੀ ਸਾਡਾ ਨਵਾਂ ਸਾਲ ਨਹੀਂ ਹੁੰਦਾ ਭਾਈ। ਇਹ ਰੋਮਨ ਕੈਲੰਡਰ ਦੇ ਅਨੁਸਾਰ ਜਿਹੜਾ ਹੈ ਇੱਕ ਜਨਵਰੀ ਨਵਾਂ ਸਾਲ ਹੈ। ਅੱਜ ਤੁਸੀਂ ਪੱਛਮੀ ਦੇਸ਼ਾਂ ਦੇ ਵਿੱਚ ਜਾਓਗੇ, ਪੱਛਮੀ ਦੇਸ਼ਾਂ ਵਿੱਚ ਅੱਜ ਦੇ ਦਿਨ happy new year ਕਿਹਾ ਜਾ ਰਿਹਾ ਹੈ, ਕਿਉਂਕਿ ਉਹ ਤੇ ਪੱਚੀ ਦਸੰਬਰ ਤੋਂ ਲੈ ਕੇ ਹੀ happy new year ਮਨਾਉਣ ਲੱਗ ਜਾਂਦੇ ਨੇ, ਉਹਨਾਂ ਦਾ ਨਵਾਂ ਸਾਲ ਉਦੋਂ ਆਰੰਭ ਹੋ ਜਾਂਦਾ ਹੈ। ਦੂਜੇ ਪਾਸੇ ਗੱਲ ਆ ਜਾਂਦੀ ਹੈ ਸਾਡੀ ਕਿ ਸਾਡੇ ਜਿਹੜੇ ਭਾਰਤ ਦੇਸ਼ ਹੈ ਉਹਦੇ ਵਿੱਚ ਹਿੰਦੂ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਨਵਾਂ ਸਾਲ ਇੱਕ ਜਨਵਰੀ ਨੂੰ ਨਹੀਂ ਮੰਨਿਆ ਗਿਆ। ਸਿੱਖ ਧਾਰਮਿਕ ਗ੍ਰੰਥਾਂ ਦੇ ਵਿੱਚ ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰ ਲਓ, ਚਾਹੇ ਹੋਰ ਲਿਟਰੇਚਰ ਦੀ ਗੱਲ ਕਰ ਲਓ, ਜਾਂ ਹੋਰ ਜਿਹੜੇ ਸਿੱਖ ਮਹਾਂਪੁਰਸ਼ ਵਿਦਵਾਨ ਹੋਏ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਇੱਕ ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਿਆ। ਇਸ ਗੱਲ ਨੂੰ ਆਪਾਂ ਸਮਝੀਏ। ਇਸ ਕਰਕੇ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਸਿੱਖਾਂ ਦਾ ਜਾਂ ਇਸ ਭਾਰਤ ਦੇਸ਼ ਜਾਂ ਜਾਂ ਹਿੰਦੂ ਧਾਰਮਿਕ ਗ੍ਰੰਥਾਂ ਦੇ ਅਨੁਸਾਰ ਜਿਹੜਾ ਨਵਾਂ ਸਾਲ ਹੈ ਉਹ ਇੱਕ ਚੇਤ ਨੂੰ ਮਨਾਇਆ ਜਾਏ, ਜੋ ਕਿ ਅਪ੍ਰੈਲ ਮਹੀਨੇ ਵਿੱਚ ਆਰੰਭਤਾ ਹੁੰਦੀ ਹੈ ਨਵੇਂ ਸਾਲ ਦੀ। ਔਰ ਜੇ ਪੂਰੇ ਇਸ ਦੇਸ਼ ਦੇ ਵਾਯੂਮੰਡਲ ਦੀ ਗੱਲ ਕੀਤੀ ਜਾਏ ਤਾਂ ਪੂਰਾ ਪੌਣ ਪਾਣੀ ਵੀ ਇਸ ਦੇਸ਼ ਦਾ ਜਿਹੜਾ ਹੈ ਉਹ gurbani ਦੇ ਅਨੁਸਾਰ ਜਿਹੜੇ ਜਿਹੜੇ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ, ਮਾਘ, ਇਹਨਾਂ ਦੋ ਦੋ ਮਹੀਨਿਆਂ ਦੇ ਵਿੱਚ ਛੇ ਰੁੱਤਾਂ ਦਾ ਵੰਡ ਕੀਤੀ ਹੋਈ ਹੈ। ਜੇ ਆਪਾਂ ਸਮਝੀਏ ਤਾਂ ਜਨਵਰੀ ਫਰਵਰੀ ਦੇ ਹਿਸਾਬ ਨਾਲ ਇਸ ਦੇਸ਼ ਦੇ ਮੌਸਮ ਦੀ ਵੀ ਤਬਦੀਲੀ ਨਹੀਂ ਹੁੰਦੀ। ਜੇ ਦੇਖਿਆ ਜਾਏ ਤਾਂ ਸਭ ਤੋਂ ਵੱਧ ਜਿਹੜਾ ਵਧੀਆ ਮਹੀਨਾ, ਜਿਹਨੂੰ ਬਸੰਤ ਦਾ ਮਹੀਨਾ ਕਹਿੰਦੇ ਨੇ, ਉੱਥੋਂ ਸਾਡਾ ਨਵਾਂ ਸਾਲ ਆਰੰਭ ਹੁੰਦਾ ਤੇ ਉਹ ਚੇਤ ਵਿੱਚ ਹੁੰਦਾ। ਇੱਕ ਚੇਤ ਸਾਡਾ ਨਵਾਂ ਸਾਲ ਹੈ। ਇਸ ਕਰਕੇ ਨਾਨਕਸ਼ਾਹੀ ਕੈਲੰਡਰ ਜਿਹੜਾ ਹੈ ਉਹ ਵੀ ਇੱਕ ਚੇਤ ਨੂੰ ਨਵਾਂ ਸਾਲ ਮਨਾਉਣ ਵਾਸਤੇ ਤਾਕੀਦ ਕਰਦਾ ਹੈ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਇਹ ਦੱਸਿਆ ਜਾਂਦਾ ਹੈ ਹਰ ਸਾਲ ਕਿ ਇੱਕ ਚੇਤ ਜਿਹੜਾ ਹੈ ਉਹ ਨਵੇਂ ਸਾਲ ਦੀ ਆਰੰਭਤਾ ਹੋ ਰਹੀ ਹੈ। ਜਿਤਨੇ ਵੀ ਸੰਮਤ ਨੇ ਉਹ ਇੱਕ ਚੇਤ ਤੋਂ ਗਿਣੇ ਜਾਂਦੇ ਨੇ। ਥਿੱਤਾਂ ਜਿਹੜੀਆਂ ਨੇ ਉਹ ਚੇਤ ਤੋਂ ਆਰੰਭ ਹੁੰਦੀਆਂ ਨੇ। ਸੰਗਰਾਂਦ ਜਿਹੜੀ ਹੈ ਉਹ ਚੇਤ ਤੋਂ ਲੈ ਕੇ ਆਰੰਭ ਹੁੰਦੀ ਹੈ ਅਤੇ ਫੱਗਣ ਤੱਕ ਜਾਂਦੀ ਹੈ। ਇਸ ਕਰਕੇ ਆਪਾਂ ਇਸ ਗੱਲ ਨੂੰ ਸਮਝ ਕੇ ਚੱਲੀਏ ਵੀ ਅਸੀਂ ਭਾਰਤ ਦੇਸ਼ ਦੇ ਵਾਸੀ ਹਾਂ, ਅਸੀਂ ਉਹਨਾਂ ਧਾਰਮਿਕ ਗ੍ਰੰਥਾਂ ਨਾਲ ਜੁੜੀਏ, ਅਸੀਂ ਉਸ ਵਿਰਸੇ ਨਾਲ ਜੁੜੀਏ ਜਿਸ ਵਿਰਸੇ ਤੋਂ ਅੱਜ ਦੀ ਪਨੀਰੀ, ਅੱਜ ਦੀ ਪੀੜ੍ਹੀ, ਅੱਜ ਦੇ ਬੱਚਿਆਂ ਨੂੰ ਇਹਨਾਂ ਅੰਗਰੇਜ਼ਾਂ ਵੱਲੋਂ ਉਸ ਸਮੇਂ ਦੂਰ ਕਰ ਦਿੱਤਾ ਗਿਆ ਸੀ। ਅੱਜ ਵੀ ਉਹਨਾਂ ਦਾ ਪ੍ਰਭਾਵ ਸਾਡੇ ਇਹਨਾਂ ਬੱਚਿਆਂ ਦੇ ਦਿਮਾਗਾਂ ਵਿੱਚ ਹੈ। ਬੜੇ ਜਿਹੜੇ ਮੇਰੇ ਵਰਗੇ ਵਿਚਾਰੇ ਐਸੇ ਭੋਲੇ ਨੇ ਜਿਹੜੇ ਇਕੱਤੀ ਦਸੰਬਰ ਨੂੰ ਸਾਲ ਦੀ ਆਖਰੀ ਰਾਤ ਸਮਝੀ ਬੈਠੇ ਹੁੰਦੇ ਨੇ, ਪਰ ਇਹ ਵੀਰੋ ਇਹ ਗਲਤੀ ਆਪਾਂ ਨਾ ਕਰੀਏ। ਇਕੱਤੀ ਦਸੰਬਰ ਸਾਲ ਦੀ ਆਖਰੀ ਰਾਤ ਨਹੀਂ ਹੁੰਦੀ, ਇਸ ਗੱਲ ਨੂੰ ਚੇਤੇ ਰੱਖੀਏ। ਫੱਗਣ ਦਾ ਆਖਰੀ ਦਿਨ ਜਿਹੜਾ ਹੁੰਦਾ ਹੈ ਉਹ ਸਾਲ ਦਾ ਆਖਰੀ ਦਿਨ ਹੁੰਦਾ ਹੈ ਅਤੇ ਇੱਕ ਚੇਤ ਜਿਹੜੀ ਆ ਉਹ ਨਵਾਂ ਸਾਲ ਹੁੰਦਾ ਹੈ। ਇਸ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਉਮੀਦ ਹੈ ਕਿ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਜਿਹੜੇ ਵੀ happy new year ਕਹਿਣ ਵਾਲੇ, ਉਹਨਾਂ ਸਭ ਨੂੰ ਪਿਆਰ ਨਾਲ ਆਪਾਂ ਸਮਝਾਈਏ ਵੀ ਇੱਕ ਜਨਵਰੀ ਜਿਹੜਾ ਹੈ ਉਹ ਸਾਡਾ ਨਵਾਂ ਸਾਲ ਨਹੀਂ ਹੁੰਦਾ, ਇੱਕ ਚੇਤ ਜਿਹੜਾ ਸਾਡਾ ਨਵਾਂ ਸਾਲ ਹੁੰਦਾ ਹੈ, ਕਿਉਂਕਿ ਅਸੀਂ ਗੁਰੂ ਘਰਾਂ 'ਚ ਜਾਣ ਵਾਲੇ ਹਾਂ, ਕਿਉਂਕਿ ਅਸੀਂ ਧਰਮ ਨਾਲ ਸੰਬੰਧ ਰੱਖਣ ਵਾਲੇ ਹਾਂ, ਅਸੀਂ ਸੰਗਰਾਂਦ ਦੇ ਉੱਤੇ ਅਰਦਾਸਾਂ ਕਰਾਉਣ ਵਾਲੇ ਸਿੱਖ ਹਾਂ।
ਅਸੀਂ ਇਸ ਗੱਲ ਨੂੰ ਸਮਝੀਏ ਵੀ ਸੰਗਰਾਂਦ ਦਾ ਸਿੱਧਾ ਸੰਬੰਧ ਜਿਹੜਾ ਹੈ ਉਹ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ ਦੇ ਨਾਲ ਹੈ, ਨਾ ਕਿ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ ਦੇ ਨਾਲ। ਇਸ ਕਰਕੇ ਆਪਾਂ ਉਸ ਵਿਦੇਸ਼ੀ, ਉਸ ਪੱਛਮੀ ਭਾਸ਼ਾ ਨੂੰ ਤਿਆਗੀਏ। ਸਿੱਖਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਸਾਨੂੰ ਸਮਝ ਹੋਣੀ ਚਾਹੀਦੀ ਹੈ ਕਿ ਉਹਨਾਂ ਦਾ ਨਵਾਂ ਸਾਲ ਕਦੋਂ ਆਰੰਭ ਹੁੰਦਾ ਹੈ ਤੇ ਸਾਡਾ ਨਵਾਂ ਸਾਲ ਕਦੋਂ ਆਰੰਭ ਹੁੰਦਾ ਹੈ। ਜੇ ਅਸੀਂ ਚੀਨ ਦੇ ਵਿੱਚ ਚਲੇ ਜਾਈਏ ਨਾ, ਚੀਨ ਦੇ ਵਿੱਚ ਉਹ ਇੱਕ ਜਨਵਰੀ ਨੂੰ ਨਵਾਂ ਸਾਲ ਨਹੀਂ ਮਨਾਉਂਦੇ, ਉਹ ਉਹਨਾਂ ਦਾ ਡਰੈਗਨ ਈਅਰ ਹੁੰਦਾ ਹੈ। ਡਰੈਗਨ ਈਅਰ ਜਿਹੜਾ ਉਹਨਾਂ ਦਾ, ਜੇ ਅਸੀਂ ਉਹਨਾਂ ਨੂੰ ਪੜ੍ਹੀਏ ਜਾ ਕੇ ਤਾਂ ਉਹਨਾਂ ਦਾ ਡਰੈਗਨ ਈਅਰ ਜਿਹੜਾ ਹੈ ਉਹ ਮਈ ਦੇ ਵਿੱਚ ਆਰੰਭ ਹੁੰਦਾ ਹੈ। ਆਪ ਜੀ ਨੂੰ ਪਤਾ ਹੋਣਾ ਜਿਹੜੇ ਲਿਟਰੇਚਰ ਪੜ੍ਹਦੇ ਨੇ ਜਾਂ ਜਿਹੜੇ ਇਤਿਹਾਸ ਜਾਣਦੇ ਨੇ। ਚੀਨ ਦੀ ਜਿਹੜੀ ਧਰਤੀ ਹੈ ਉੱਥੇ ਇੱਕ ਜਨਵਰੀ ਨੂੰ ਨਵਾਂ ਸਾਲ ਨਹੀਂ ਮਨਾਇਆ ਜਾਂਦਾ, ਜਾ ਕੇ ਆਪ ਜੀ ਦੇਖ ਸਕਦੇ ਹੋ। ਇਸ ਕਰਕੇ ਹਰੇਕ ਦੇਸ਼ ਦੀ ਆਪਣੀ ਇੱਕ ਮਰਿਆਦਾ ਹੁੰਦੀ ਹੈ, ਸਾਡੇ ਭਾਰਤ ਦੇਸ਼ ਦੀ ਵੀ ਆਪਣੀ ਇੱਕ ਮਰਿਆਦਾ ਹੈ। ਇਸ ਕਰਕੇ ਆਪਾਂ ਇਹ ਯਾਦ ਰੱਖੀਏ ਵੀ ਸਾਨੂੰ ਗੁਰੂ ਸਾਹਿਬ ਨੇ ਵੀ ਦੱਸਿਆ ਕਿ ਚੇਤ ਜਿਹੜਾ ਹੈ ਉਹ ਨਵਾਂ ਸਾਲ ਹੈ। ਜਿੱਥੇ ਗੁਰੂ ਸਾਹਿਬ ਕਹਿੰਦੇ ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ, ਸੰਤ ਜਨਾਂ ਮਿਲ ਪਾਈਏ ਰਸਨਾ ਨਾਮ ਭਣਾ। ਅਤੇ ਫਿਰ ਆਖਰੀ ਮਹੀਨਾ ਫੱਗਣ ਦਾ ਬਾਰ੍ਹਵਾਂ ਮਹੀਨਾ, ਉਹ ਆਖਰੀ ਮਹੀਨਾ ਗਿਣਿਆ ਜਾਂਦਾ। ਇਸ ਕਰਕੇ ਬੇਨਤੀ ਹੈ ਕਿ ਆਪਾਂ ਨਵਾਂ ਸਾਲ ਮਨਾਈਏ ਜ਼ਰੂਰ, ਪਰ ਮਨਾਈਏ ਇੱਕ ਚੇਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।